ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਕਮੇਟੀ ਦਾ ਗਠਨ ਹੋਣ ਤੋਂ ਬਾਅਦ ਹਰਿਆਣਾ ਕਮੇਟੀ ਦੇ ਮੈਂਬਰ ਦਾਦੂਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ। ਉੱਥੇ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜੋ ਕਿ ਸਿੱਖਾਂ ਦੀ ਆਸਥਾ ਦਾ ਕੇਂਦਰ ਹੈ ਤੇ ਸਿੱਖਾਂ ਦਾ ਮੱਕਾ ਵੀ ਕਿਹਾ ਜਾਂਦਾ ਹੈ, ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸੀਸ ਨਿਵਾਇਆ। ਅਤੇ ਉੱਥੇ ਹੀ ਦਾਦੂਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਜੇਕਰ ਜਥੇਦਾਰ ਆਪਣਾ ਸਹੀ ਰੋਲ ਅਦਾ ਕਰਨ ਤਾਂ ਦੇਸ਼ ਦੇ ਸਾਰੇ ਸਿੱਖ ਇਕਜੁੱਟ ਹੋ ਸਕਦੇ ਹਨ।
ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਸਾਰੇ ਆਏ ਹਾਂ। ਸਾਡੀ ਨਵੀਂ ਚੁਣੀ ਐਗਜ਼ੈਕਟਿਵ ਔਰ ਨਾਲ ਮੈਂਬਰ ਸਾਹਿਬਾਨ ਸਾਡੇ ਆਏ, ਸੰਗਤਾਂ ਆਈਆਂ ਨੇ, ਸੰਤ ਮਹਾਂਪੁਰਸ਼ ਆਏ ਆ ਤੇ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਗੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਗੁਰੂ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਬਿਨਾਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਕੱਲੀਆਂ ਸੰਸਥਾਵਾਂ ਕੁਝ ਨਹੀਂ ਕਰ ਸਕਦੀਆਂ, ਸਾਰਾ ਗੁਰੂ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ। ਗੁਰੂ ਦਾ ਆਸ਼ੀਰਵਾਦ ਲੈਣ ਆਏ ਆ। ਅਕਾਲ ਤਖਤ ਸਾਹਿਬ ਵੀ ਸਾਡਾ ਉਹੀ ਆ, ਹਰਿਮੰਦਰ ਸਾਹਿਬ ਵੀ ਉਹੀ ਹੈ। ਪ੍ਰਬੰਧ ਵੰਡੇ ਗਏ ਆ, ਸਿੱਖੀ ਨਹੀਂ ਵੰਡੀ ਗਈ। ਸਿੱਖ ਅੱਜ ਵੀ ਉਸੇ ਤਰ੍ਹਾਂ ਨੇ। ਪੰਥ ਦੀ ਕੋਈ ਗੱਲ ਹੋਵੇ, ਜਦੋਂ ਐਸਜੀਪੀਸੀ ਵੀ ਆਵਾਜ਼ ਮਾਰੇ ਅਸੀਂ ਨੰਗੇ ਪੈਰੀਂ ਹਾਜ਼ਰ ਹੋਵਾਂਗੇ ਤੇ ਜਦੋਂ ਸਾਨੂੰ ਲੋੜ ਪੈਂਦੀ ਆ ਅਸੀਂ ਇਹਨਾਂ ਤੋਂ ਵੀ ਆਸ ਕਰਦੇ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਤੇ ਇਹ ਜਿਹੜੀਆਂ ਸੇਵਾਵਾਂ ਨੇ ਚੜ੍ਹਦੀ ਕਲਾ ਦੇ ਨਾਲ ਨਿਭਾਈਆਂ ਜਾ ਸਕਣ। ਦੂਜੀਆਂ ਸਟੇਟਾਂ ਵਾਸਤੇ ਪਤਿਤ ਪੁਣੇ ਨੂੰ ਤੇ ਪਖੰਡਵਾਦ ਨੂੰ ਦੂਰ ਕਰਨ ਵਾਸਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਪੂਰਾ ਵਰਕ ਕਰਾਂਗੇ।
ਦੌਰਾਨ ਕਾਫੀ ਹਰਿਆਣਵੀ ਜਾਟ ਜਿਹੜੇ ਸੀ, ਉਹ ਦਸਤਾਰਾਂ ਉਹਨਾਂ ਦੇ ਸਿਰਾਂ ਤੇ ਵਾਪਸ ਆ ਗਈਆਂ।
ਅਸੀਂ ਇਸ ਲਹਿਰ ਨੂੰ ਹੋਰ ਅੱਗੇ ਵਧਾਵਾਂਗੇ ਤਾਂ ਕਿ ਉਹ ਜਿਹੜੇ ਆ ਸਿੱਖੀ ਦੇ ਨਾਲ ਜੁੜਨ। ਸਿੱਖੀ ਦਾ ਧੁਰਾ ਹੋਇਆ ਸਭ ਦਾ, ਸਿੱਖੀ ਨੇ ਦੇਸ਼ ਨੂੰ ਬਚਾਇਆ, ਸਿੱਖਾਂ ਦੀਆਂ ਕੁਰਬਾਨੀਆਂ ਨੇ ਬਚਾਇਆ।
ਮਨੋਜ ਸਿੰਘ ਮਨੋਜ ਕੁਮਾਰ ਸੀ ਜਿਹੜਾ ਮਨੋਜ ਸਿੰਘ ਦੂਹਨ ਬਣ ਗਿਆ, ਉਹਦੀ ਵੀ ਇੱਕ ਲੰਬਾ ਉਪਰਾਲਾ ਆ।
ਹਾਂ, ਦੂਹਨ, ਹਾਂਜੀ ਬਿਲਕੁਲ,
ਕੀ ਇਸ ਸੰਸਥਾਵਾਂ ਨੂੰ ਨਾਲ ਤੋਰਿਆ ਜਾ
ਇਹੋ ਜਿਹੇ ਸਿੱਖਾਂ ਨੂੰ ਨਾਲ ਲੈ ਕੇ ਸਹਿਯੋਗੀਆਂ ਨੂੰ ਅਸੀਂ ਹੋਰ ਚੜ੍ਹਦੀ ਕਲਾ ਨਾਲ ਇਸ ਕਾਰਜ ਨੂੰ ਕਰਾਂਗੇ। ਅੱਜ ਬਾਬਾ ਨੈਬ ਸਿੰਘ ਜੀ ਬਹਾਦਰਗੜ੍ਹ ਤੇ ਬਾਬਾ ਲਾਲ ਸਿੰਘ ਭੀਖੀ ਵਾਲੇ ਉਹ ਵੀ ਇੱਥੇ ਪਹੁੰਚੇ ਹੋਏ ਆ। ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਸੰਪਰਦਾਇ ਪਟਿਆਲੇ ਵਾਲੇ, ਹੀਰਾ ਬਾਗ ਵਾਲੇ, ਉਹ ਵੀ ਪਹੁੰਚੇ ਹੋਏ ਆ। ਸੋ ਬਹੁਤ ਸਾਰੇ ਮਹਾਂਪੁਰਸ਼ ਤੇ ਸਿੱਖ ਜਥੇਬੰਦੀਆਂ ਤੁਸੀਂ ਦੇਖੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹਰਿਆਣਾ ਕਮੇਟੀ ਦਾ ਸਵਾਗਤ ਕਰ ਰਹੀਆਂ ਨੇ ਔਰ ਸਨਮਾਨ ਕਰ ਰਹੀਆਂ ਨੇ। ਇੱਥੋਂ ਪਤਾ ਲੱਗਦਾ ਕਿ ਹਰਿਆਣੇ ਦੇ ਸਿੱਖਾਂ ਨਾਲ ਪੰਜਾਬ ਦੇ ਸਿੱਖਾਂ ਦਾ ਕਿੰਨਾ ਪਿਆਰ ਆ, ਸਿੱਖ ਜਥੇਬੰਦੀਆਂ ਦਾ ਕਿੰਨਾ ਪਿਆਰ ਆ। ਤੇ ਅਸੀਂ ਹਮੇਸ਼ਾ ਪੰਜਾਬ ਹਰਿਆਣਾ ਸਾਡੇ ਲਈ ਇੱਕ ਹੀ ਆ, ਉੱਨੀ ਸੌ ਛਿਆਹਠ ਤੋਂ ਪਹਿਲਾਂ ਇੱਕ ਹੀ ਸੀਗਾ। ਜੇ ਸਟੇਟਾਂ ਵੱਖ ਹੋਈਆਂ ਤਾਂ ਕਮੇਟੀ ਵੱਖ ਹੋਈ ਆ, ਪ੍ਰਬੰਧ ਵੱਖ ਹੋਏ ਆ, ਸਿੱਖੀ ਵੱਖ ਨਹੀਂ ਹੋਈ। ਪ੍ਰਬੰਧ ਵੰਡੇ ਗਏ ਆ, ਸਿੱਖੀ ਨਹੀਂ ਵੰਡੀ ਗਈ। ਅਕਾਲ ਤਖਤ ਵੀ ਸਾਡਾ ਉਹੀ ਆ, ਹਰਮੰਦਰ ਸਾਹਿਬ ਵੀ ਉਹੀ ਆ। ਅਠਾਈ ਨੂੰ ਚੋਣ ਹੋਈ ਆ ਤੇ ਅੱਜ ਦੇਖੋ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਪਣੇ ਕੇਂਦਰੀ ਸਥਾਨ ਸ੍ਰੀ ਹਰਮੰਦਰ ਸਾਹਿਬ ਆਏ ਆ, ਅਕਾਲ ਤਖਤ ਸਾਹਿਬ ਤੇ ਆਏ ਆ।
ਜੇ ਪ੍ਰਬੰਧਕ ਕਮੇਟੀਆਂ ਦਾ ਕਹਿ ਲਓ ਇੱਕ ਸਿਆਸੀ ਵਖਰੇਵਾਂ ਹੈ, ਤੇ ਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਕੋਈ ਦਖਲ ਅੰਦਾਜ਼ੀ ਕੀਤੀ ਤੁਹਾਨੂੰ ਇਕੱਠੇ ਕਰਨ ਲਈ ਕੋਈ ਐਸਾ ਉਪਰਾਲਾ ਲਈ?
ਹਾਂ, ਪਹਿਲੇ ਸਮੇਂ 'ਚ ਜਿਹੜੀ ਆ ਨਿਰਪੱਖਤਾ ਦੀ ਕਮੀ ਰਹੀ, ਅੱਜ ਵੀ ਕਮੀ ਆ, ਤਾਂ ਕਾਰਨ ਕਰਕੇ ਮੈਂ ਸਮਝਦਾ ਕਿ ਇੱਥੋਂ ਤੱਕ ਹਾਲਾਤ ਗਏ ਆ। ਜਥੇਦਾਰ ਸਾਹਿਬਾਨ ਸਤਿਕਾਰਯੋਗ ਨੇ ਸਾਡੇ, ਪਰ ਉਹ ਨਿਰਪੱਖਤਾ ਨਾਲ ਭੂਮਿਕਾਵਾਂ ਨਿਭਾਉਣ ਤਾਂ ਮੈਂ ਸਮਝਦਾ ਕਿ ਸਾਰੀ ਦੁਨੀਆ 'ਚ ਵਸਦੇ ਪੰਥ ਨੂੰ ਇਕੱਠਾ ਕੀਤਾ ਜਾ ਸਕਦਾ। ਧੰਨਵਾਦ।